ਤੇ ਕੀ ਜਾਂਚਾਂ ਹੋਣ, ਉਹ ਕਹਿੰਦੇ ਜਾਂਚ ਹੋਣੀ ਚਾਹੀਦੀ ਹੈ। ਕੀ ਚੋਰੀ, ਲੋਕਾਂ ਦੀ ਸੁਰੱਖਿਆ, ਇਹ ਚੀਜ਼ ਨੂੰ ਜਾਂਚ ਦਾ ਵਿਸ਼ਾ ਨਹੀਂ ਮੰਨਦੇ ਕਿ ਪੰਜਾਬ ਦੇ ਵਿਧਾਇਕ, ਪੰਜਾਬ ਦੀ ਸਰਕਾਰ?
ਜਿਹੜੀ ਸਰਕਾਰ 'ਚ ਵਿਧਾਇਕ ਬਣੇ ਹੈ, ਉਹਨਾਂ ਨੂੰ ਇਸ ਗੱਲ ਦਾ ਫਿਕਰ ਤਾਂ ਨਹੀਂ, ਉਹ ਫਿਕਰ ਬੰਦ ਨਹੀਂ ਹੋਣਾ ਉਹਨਾਂ ਨੂੰ, ਇਹਦਾ ਮਤਲਬ ਹੀ ਕੋਈ ਨਹੀਂ। ਉਹ ਵੱਡੀ ਲੁੱਟ ਦੇ ਸੰਬੰਧ 'ਚ ਲੱਗਦੇ ਆ। ਉਹਨਾਂ ਨੂੰ ਇਹ ਛੋਟੀ ਲੁੱਟ ਹੈ ਜਿਹੜੀ, ਉਹ ਇਹ ਲੱਗਦੀ ਹੈ ਕਿ ਆਮ ਗੱਲ ਹੈ, ਪਰ ਕਿਸਾਨ ਲਈ ਆਮ ਗੱਲ ਨਹੀਂ। ਕਿਸਾਨ ਲਈ ਟਰੈਕਟਰ ਤੇ ਟਰਾਲੀ ਸਾਰੀ ਜ਼ਿੰਦਗੀ ਨਹੀਂ ਜੁੜਦੀ। ਇਹਦਾ ਕੱਲਾ ਵਿਸ਼ਾ ਇਹ ਹੈ ਵੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਪੁਲਿਸ ਨੇ ਟਰਾਲੀਆਂ ਚੋਰੀ ਕਰਵਾਤੀਆਂ। ਗੰਭੀਰ ਮਸਲਾ ਹੈ।
ਡੈਕ ਵੀ ਪੁਲਿਸ ਵਾਲਿਆਂ ਤੋਂ ਮਿਲ ਜਾਂਦੇ ਟਰੈਕਟਰਾਂ ਦੇ।
ਬਹੁਤ ਕੁਝ ਮਿਲੂਗਾ। ਟਰਾਲੀਆਂ ਨੇ ਜਿਹੜੀਆਂ, ਉਹਨੂੰ ਆਮ ਬੰਦਾ ਨਹੀਂ ਲਿਜਾ ਸਕਦਾ।
ਹਾਂ।
ਤੁਸੀਂ ਕਿਸੇ ਦਾ ਸਾਈਕਲ ਚੱਕ ਕੇ ਲਿਜਾਇਓ, ਪੁਲਿਸ ਬਿੰਦ ਚ ਫੜ ਦੂ। ਪੁਲਿਸ ਦੀ ਜ਼ਿੰਮੇਵਾਰੀ ਥੱਲੇ ਟਰਾਲੀਆਂ ਗਈਆਂ, ਟਰੈਕਟਰ ਗਏ ਐ। ਉਹ ਆਉਣ ਵਾਲੀ ਗੱਲ ਸਾਹਮਣੇ ਹੋਊ। ਜਾਂਚ ਵਾਲੀ ਗੱਲ ਤਾਂ ਇਹੀ ਹੈ, ਐਮਐਲਏ ਸਾਹਿਬ ਨੂੰ ਇਹ ਪੁੱਛਣ ਵਾਲਾ ਜੇ ਕੋਈ ਹੋਵੇ ਵੀ ਜੇ ਜਾਂਚ ਹੁੰਦੀ ਆ ਤਾਂ ਪੁਲਿਸ ਦੇ ਅਫਸਰ ਸਾਹਮਣੇ ਆਉਣਗੇ ਵੀ ਲੈ ਜਾਓ ਟਰਾਲੀਆਂ ਪਾ ਕੇ ਖੁੱਲੀ, ਇਹ ਤਾਂ ਸਿਸਟਮ ਨਿਬੜ ਗਿਆ। ਨਿਬੜਿਆ ਨਹੀਂ, ਇਹਨੂੰ ਬੜੀ ਗੰਭੀਰਤਾ ਨਾਲ ਪੰਜਾਬ ਦੇ ਲੋਕ ਲੈਣਗੇ। ਇਹਨੂੰ ਕਿਸਾਨ ਮਜ਼ਦੂਰ ਘਰਾਂ ਚੋਂ ਬਾਹਰ ਨਿਕਲਣਗੇ, ਜੀਣਾ ਹਰਾਮ ਕਰਾਂਗੇ ਆਉਣ ਵਾਲੇ ਸਮੇਂ 'ਚ। ਜਿਹੜੇ ਪੁਲਿਸ ਦੀ ਦਹਿਸ਼ਤ ਪਾ ਕੇ ਲੋਕਾਂ ਦੀ ਜ਼ਬਾਨ ਬੰਦੀ ਕਰੀ ਜਾ ਰਹੀ ਹੈ, ਆਉਣ ਵਾਲੇ ਸਮੇਂ 'ਚ ਪੁੱਛਾਂਗੇ। ਪੰਜਾਬ ਦੇ ਲੋਕ ਸੁੱਤੇ ਨਹੀਂ ਪਏ, ਘਰਾਂ 'ਚੋਂ ਬਾਹਰ ਨਿਕਲੇ ਨੇ। ਪੂਰੇ ਜੱਲਿਆਂ ਵਾਲੇ ਬਾਗ 'ਚ ਗੋਲੀਆਂ ਮਾਰ ਕੇ, ਜੱਲਿਆਂ ਵਾਲੇ ਬਾਗ 'ਚ ਲੋਕਾਂ ਨੂੰ ਮਾਰ ਕੇ ਦੇਖਿਆ, ਲਾਸ਼ਾਂ ਦੀਆਂ ਲਾਸ਼ਾਂ ਵਿਛਾ ਦਿੱਤੀਆਂ। ਲੋਕ ਚੁੱਪ ਰਹੇ ਉਦੋਂ? ਲੋਕ ਦੂਜੇ ਦਿਨ ਘਰਾਂ ਚੋਂ ਬਾਹਰ ਨਿਕਲੇ ਨੇ, ਜੀਣਾ ਹਰਾਮ ਕੀਤਾ। ਇੱਥੋਂ ਅੰਗਰੇਜ਼ ਭੱਜੇ ਐ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਬੜੇ ਮਾਰ ਕੇ ਦੇਖਣੇ, ਉੱਨੀ ਸੌ ਚੁਰਾਸੀ ਚ ਮਾਰੇ ਤੁਸੀਂ, ਉਦੋਂ ਪਹਿਲਾਂ ਮਾਰੇ, ਕਦੋਂ ਨਹੀਂ ਮਾਰੇ ਪੰਜਾਬ ਦੇ ਲੋਕ? ਪੰਜਾਬ ਦੇ ਲੋਕ ਅਸਲ ਬਣੀ ਮਰਨ ਵਾਸਤੇ ਨੇ, ਇਹ ਮਰਨ ਤੋਂ ਨਹੀਂ ਡਰਦੇ। ਅੱਜ ਵੀ ਮੈਦਾਨ 'ਚ ਨੇ, ਉੱਥੇ ਵੀ ਮੈਦਾਨ 'ਚ। ਤੇ ਜਦੋਂ ਕੋਈ ਕਮੀ ਪੇਸ਼ੀ ਹੁੰਦੀ ਹੈ ਕਿਸੇ ਤਰੀਕੇ ਦੀ, ਉਹਨੂੰ ਕਮਜ਼ੋਰੀ ਸਮਝ ਕੇ ਸਰਕਾਰ ਪੁਲਿਸ ਦੀ ਦਹਿਸ਼ਤ ਪਾ ਕੇ ਲੋਕਾਂ ਨੂੰ ਘਰੇ ਬੰਦ ਕਰਨਾ ਚਾਹੁੰਦੀ ਹੈ। ਕਦੇ ਨਹੀਂ ਹੋਊਗਾ। ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਉਹ ਕੱਲੀ ਕੱਲੀ ਟਰਾਲੀ ਹੈ ਲੋਕ ਘਰਾਂ ਚੋਂ ਕੱਢ ਕੇ ਲਿਆਉਣਗੇ। ਸਵਾਲ ਉਹਨਾਂ ਲਈ ਹੈ ਜਿਹਦੇ ਘਰੋਂ ਟਰਾਲੀ ਮਿਲ ਗਈ। ਉਹ ਇਤਿਹਾਸ 'ਚ ਲਿਖਿਆ ਗਿਆ ਵੀ ਇਹਨਾਂ ਨੇ ਘੋਲ ਨਾਲ ਤੇ ਕਿਸਾਨਾਂ ਤੇ ਮਜ਼ਦੂਰਾਂ ਨਾਲ ਬਹੁਤ ਵੱਡੇ ਪੱਧਰ ਤੇ ਗਦਾਰੀ ਕੀਤੀ ਹੈ। ਉਹ ਵਿਧਾਇਕ ਨੂੰ ਵੀ ਸੋਚਣਾ ਚਾਹੀਦਾ ਬੋਲਣ ਤੋਂ ਪਹਿਲਾਂ। ਉਸ 'ਚ ਨਾਂ ਲਿਖਿਆ ਜਾਊਗਾ ਜਿਹੜਾ 'ਚ ਗੰਗੂ ਹੋਰਾਂ ਦਾ ਲਿਖਿਆ ਗਿਆ, ਚੰਦੂ ਹੋਰਾਂ ਦਾ ਲਿਖਿਆ ਗਿਆ, ਜਿਹੜਾ 'ਚ ਮਤਲਬ ਉਦੋਂ ਅੰਗਰੇਜ਼ਾਂ ਵੇਲੇ ਡੋਗਰਿਆਂ ਦਾ ਲਿਖਿਆ ਗਿਆ, ਉਹਨਾਂ 'ਚ ਨਾਂ ਨਾ ਲਿਖਾਓ। ਉਹ ਆਉਣ ਵਾਲਾ ਇਤਿਹਾਸ ਲਿਖਿਆ ਜਾ ਰਿਹਾ ਹੈ। ਇਤਿਹਾਸ ਬਹੁਤ ਬੇਰਹਿਮ ਹੁੰਦਾ ਹੈ। ਇਤਿਹਾਸ ਝੂਠ ਨਹੀਂ ਲਿਖਦਾ, ਸੱਚ ਲਿਖਦਾ ਹੈ। ਸੱਚ ਸਾਹਮਣੇ ਆਊਗਾ, ਉਹ ਤੋਂ ਡਰਦੇ ਆ, ਉਹ ਆ ਕੇ ਰਹੂਗਾ, ਉਹਨੂੰ ਲੋਕ ਸਾਹਮਣੇ ਲਿਆ ਦੇਣਗੇ ਜੇ ਕੋਈ ਜਾਂਚ ਨਹੀਂ ਕਰਾਉਣਗੇ। ਲੋਕ ਆਪ, ਪੰਜਾਬ ਦੇ ਨੌਜਵਾਨ ਉਸ ਜਾਂਚ 'ਚ ਲੱਗੇ ਆ, ਉਹ ਕੱਲੀ ਕੱਲੀ ਟਰਾਲੀ ਘਰਾਂ 'ਚੋਂ ਕੱਢ ਕੇ ਲਿਆਉਣਗੇ। ਨਾਲੇ ਵਿਧਾਇਕ ਨੂੰ ਜਵਾਬ ਮਿਲ ਜੂਗਾ, ਨਾਲੇ ਇੱਥੇ ਦੀ ਪੁਲਿਸ ਨੂੰ ਜਵਾਬ ਮਿਲੂਗਾ। ਆਉਣ ਵਾਲੇ ਸਮੇਂ 'ਚ ਇੱਥੇ ਦੀ ਸਰਕਾਰ ਨੂੰ ਜਵਾਬ ਦੇਵਾਂਗੇ। ਜਿਹੜਾ ਕਹਿੰਦਾ ਕਹਿ ਵੀ ਅੱਜ ਰਾਤ ਨੂੰ ਪਤਾ ਕੀ ਹੋਊਗਾ, ਤੁਹਾਨੂੰ ਮੈਂ ਦੱਸਣਾ ਨਹੀਂ ਚਾਹੁੰਦਾ ਕਿ ਆਹ ਭੱਜ ਨਾ ਜਾਣ ਕਿਤੇ। ਉਹ ਭੱਜੇ ਨਹੀਂ, ਉਹ ਤੈਨੂੰ ਪੁੱਛਣਗੇ ਜਦੋਂ ਪਿੰਡਾਂ 'ਚ ਵੜੇਗਾ ਉਹਦਾ ਝੁੰਡ ਲੈ ਕੇ ਵੀ ਦੱਸ ਕਿੱਥੇ ਲੁਕੇਗਾ, ਕਿਹਦੇ ਘਰੇ ਵੜੇਗਾ ਪੁੱਤ। ਆਉਣ ਵਾਲਾ ਸਮਾਂ ਨੇੜੇ ਆ ਚੁੱਕਿਆ, ਯਾਦ ਰੱਖੀ, ਨਾਨੀ ਯਾਦ ਕਰਾਉਣਗੇ ਲੋਕ।